ਸਭ ਤੋਂ ਪਹਿਲਾਂ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ, ਆਪ ਬੜੇ ਵਡਭਾਗਾਂ ਵਾਲੇ ਹੋ। ਸਭ ਤੋਂ ਪਹਿਲਾਂ ਦਸਮ ਪਿਤਾ ਜੀ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ ਜੀ। ਸਾਰੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਅੱਜ ਬੋਲਣ ਦਾ ਵਿਸ਼ਾ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੈਤਿਕ ਗੁਣ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੈਤਿਕ ਗੁਣ ਉਹ ਹੁੰਦੇ ਹਨ ਜੋ ਕਿ ਬਲਕਿ ਇਕੱਲੇ ਇੱਕ ਧਰਮ ਨਾਲ ਨਹੀਂ, ਬਾਕੀ ਸਾਰੇ ਧਰਮਾਂ ਲਈ ਬਰਾਬਰ ਹੁੰਦੇ ਹਨ, ਸਾਂਝੇ ਹੁੰਦੇ ਹਨ। ਸਭ ਤੋਂ ਪਹਿਲਾਂ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਨੈਤਿਕ ਗੁਣ ਪਹਿਲਾ ਹੈਗਾ ਗਾ ਇੱਕ ਪਰਮਾਤਮਾ, ਵੀ ਅਸੀਂ ਸਾਰੇ ਇੱਕ ਪਰਮਾਤਮਾ ਦੇ ਬੱਚੇ ਹਾਂ। ਕੋਈ ਉਸ ਨੂੰ ਅੱਲਾ ਕਹਿੰਦਾ ਹੈ, ਕੋਈ ਉਸ ਨੂੰ ਰਾਮ ਕਹਿੰਦਾ ਹੈ, ਕੋਈ ਉਸ ਨੂੰ ਕਿਸ ਨਾਮ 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 ਨਾਲ ਪੁਕਾਰਦਾ ਹੈ। ਲੋਕ ਉਸ ਨੂੰ ਤਰ੍ਹਾਂ ਤਰ੍ਹਾਂ ਦੇ ਨਾਮ ਨਾਲ ਪੁਕਾਰਦੇ ਹਨ। ਗੁਰਬਾਣੀ ਵਿੱਚ ਵੀ ਫਰਮਾਨ ਆਉਂਦਾ ਹੈ, ਏਕ ਪਿਤਾ ਏਸ ਕੇ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ। ਵੀ ਅਸੀਂ ਸਾਰੇ ਇੱਕ ਪਰਮਾਤਮਾ ਦੇ ਬੱਚੇ ਹਾਂ, ਵੀ ਸਾਨੂੰ ਥਾਂ ਥਾਂ ਤੇ ਭਟਕਣਾ ਨਹੀਂ ਚਾਹੀਦਾ। ਤੇ ਦੂਸਰਾ ਪੁਆਇੰਟ ਹੈਗਾ ਗਾ ਸਾਂਝੀਵਾਲਤਾ ਦਾ ਉਪਦੇਸ਼। ਗੁਰੂ ਮਹਾਰਾਜ ਫਰਮਾਉਂਦੇ ਹਨ ਗੁਰਬਾਣੀ ਵਿੱਚ, ਖੱਤਰੀ ਬ੍ਰਾਹਮਣ ਸੂਦ ਵੈਸ ਚੌਵਰਨਾ ਕੋ ਸਾਂਝਾ। ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿੰਨੇ ਵੀ ਉਪਦੇਸ਼ ਹਨ, ਉਹ ਕਿਸੇ ਇੱਕ ਮਨੁੱਖ ਲਈ ਨਹੀਂ, ਇੱਕ ਜਾਤੀ ਨਹੀਂ ਨਹੀਂ ਨਾਲ ਨਹੀਂ, ਬਲਕਿ ਸਾਰੇ ਸੰਸਾਰ ਲਈ ਸਾਂਝੇ ਹਨ। ਭਾਵੇਂ ਉਹ ਨੀਵੀਂ ਜਾਤ ਦਾ ਹੋਵੇ, ਭਾਵੇਂ ਉਹ ਛੋਟੀ ਜਾਤ ਦਾ ਹੋਵੇ, ਉਹ ਕਿਸ ਤਰ੍ਹਾਂ ਦਾ ਵੀ ਮਨੁੱਖ ਹੋਵੇ, ਮਹਾਰਾਜ ਸਾਰਿਆਂ ਨੂੰ ਸਾਂਝਾ ਸੰਦੇਸ਼ ਦਿੰਦੇ ਹਨ। ਫਿਰ ਆ ਗਿਆ ਇਸਤਰੀ ਨੂੰ ਮਹਾਨਤਾ, ਸੋ ਕਿਉ ਮੰਦਾ ਆਖੀਐ ਜਿਤ ਜਮਹਿ ਰਜਾਨ। ਵੀ ਲੋਕ ਪੁਰਾਣੇ ਸਮੇਂ ਵਿੱਚ ਇਸਤਰੀ ਨੂੰ ਮੰਦਾ ਸਮਝਦੇ ਸਨ, ਪੈਰ ਦੀ ਜੁੱਤੀ ਸਮਝਦੇ ਸਨ, ਪਰ ਮਹਾਰਾਜ ਜੀ ਨੇ ਪ੍ਰਮਾਣ ਕੀਤਾ ਹੈ ਵੀ ਜੇ ਮਾਂ ਦੀ ਕੁੱਖੋਂ ਰਾਜੇ ਮਹਾਰਾਜੇ ਪੈਦਾ ਹੁੰਦੇ ਹਨ, ਸੰਤ ਪੈਦਾ ਹੁੰਦੇ ਹਨ, ਆਪਾਂ ਉਹਨਾਂ ਨੂੰ ਮੰਦਾ ਕਹਿ ਕਿਵੇਂ ਕਹਿ ਸਕਦੇ ਆਂਗੇ। ਤੇ ਇਹ ਤੋਂ ਬਾਅਦ 'ਚ ਆ ਗਿਆ ਕਿਰਤ ਦਾ ਉਪਦੇਸ਼। ਮਹਾਰਾਜ ਨੇ ਕਿਹਾ ਵੀ ਸਾਨੂੰ ਆਪਣੇ ਹੱਥੀਂ ਕਿਰਤ ਕਰਨੀ ਚਾਹੀਦੀ ਹੈ ਤੇ ਵੀ ਆਪਣੇ ਚੰਗੇ ਕਰਮ ਕਰਕੇ, ਹੱਥੀਂ ਕਿਰਤ ਕਰਕੇ ਉਹਦੇ ਵਿੱਚੋਂ ਦਸਵੰਧ ਕੱਢਣਾ ਚਾਹੀਦਾ ਹੈ। ਫਿਰ ਨਾਮ ਜਪੋ, ਧਰੂ ਪ੍ਰਹਿਲਾਦ ਜਪੋ ਜੀ ਜੈਸੇ, ਇਸ ਤਰ੍ਹਾਂ ਸਾਨੂੰ ਨਾਮ ਜਪਣਾ ਚਾਹੀਦਾ ਜਿਵੇਂ ਧਰੂ ਪ੍ਰਹਿਲਾਦ ਨੇ ਜਪਿਆ ਸੀ। ਹੋਰ ਬਹੁਤ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਂਝੇ ਗੁਣ ਹਨ, ਜਿਵੇਂ ਸਰਬੱਤ ਦਾ ਭਲਾ। ਆਪਾਂ ਅਰਦਾਸ ਵਿੱਚ ਵੀ ਹਰ ਰੋਜ਼ ਬੇਨਤੀ ਕਰਦੇ ਹਾਂ, ਸਰਬੱਤ ਦੇ ਭਲੇ ਵਿੱਚ ਮਨੁੱਖ ਆਪ ਹੀ ਨਹੀਂ ਆ ਜਾਂਦਾ, ਉਹਦੇ ਵਿੱਚ ਦੁਸ਼ਮਣ ਹੋਵੇ, ਕੋਈ ਮਿੱਤਰ ਹੋਵੇ, ਕੋਈ ਵੀ ਆਪਣੇ ਸ਼ਰੀਕੇ ਕਬੀਲੇ ਦਾ ਹੋਵੇ, ਆਪਾਂ ਨੂੰ ਸਾਰਿਆਂ ਦਾ ਭਲਾ ਮੰਗਣਾ ਚਾਹੀਦਾ ਹੈ। ਆਪਾਂ ਅਰਦਾਸ ਵਿੱਚ ਬੇਨਤੀ ਕਰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਆਪਾਂ ਇਸਦੀ ਕਥਾਨਕਾਂ ਵੱਲ ਜਾਈਏ ਤਾਂ ਜਦੋਂ ਮੀਰ ਮੰਨੂਆਂ ਨੇ ਬੀਬੀਆਂ ਦੇ ਛੋਟੇ ਛੋਟੇ ਬੱਚਿਆਂ ਨੂੰ ਵੱਢ ਕੇ ਉਹਨਾਂ ਦੇ ਗਲਾਂ ਵਿੱਚ ਪਰੋ ਕੇ।